ਬ੍ਰਹਮਲੀਨ ਮਹਾਪੁਰਸ਼ਾਂ ਸਵਾਮੀ ਨਾਰਾਇਣ ਮੁਨੀ ਡੁੰਬ ਵਾਲੇ, ਸਵਾਮੀ ਜੋਗਿੰਦਰ ਮੁਨੀ ਜੀ ਸ਼ੇਰੋਂ ਵਾਲੇ, ਸਵਾਮੀ ਮਹੇਸ਼ ਮੁਨੀ ਜੀ ਬੋਰੇ ਵਾਲੇ, ਸਵਾਮੀ ਦੁੱਧਾਧਾਰੀ ਜੀ ਨਮੋਲ ਵਾਲੇ, ਸਵਾਮੀ ਮੋਨੀ ਜੀ ਦੁਗਾਲ ਵਾਲਿਆਂ ਦੀ ਨਿੱਘੀ ਯਾਦ ਨੂੰ ਸਮਰਪਿਤ ਸਾਲਾਨਾ ਸ਼੍ਰੀਮਦ ਭਾਗਵਤ ਗਿਆਨ ਜੱਗ ਸ਼੍ਰੀ ਚੰਦਰ ਗਊਸ਼ਾਲਾ ਡੇਰਾ ਨਿੰਮ ਵਾਲਾ ਸ਼ੇਰੋਂ ਵਿਖੇ ਕਰਵਾਇਆ ਗਿਆ। ਗਿਆਨ ਜੱਗ ਦੀ ਸ਼ੁਰੂਆਤ ਕਲਸ਼ ਯਾਤਰਾ ਨਾਲ ਹੋਈ, ਜਿਸ ਵਿੱਚ ਇਲਾਕੇ ਭਰ ਤੋਂ ਸੈਂਕੜਾ ਔਰਤਾਂ ਅਤੇ ਸ਼ਰਧਾਲੂਆਂ ਨੇ ਸ਼ਰਧਾ ਪੂਰਵਕ ਹਿੱਸਾ ਲਿਆ। ਮੁੱਖ ਸੇਵਾਦਾਰ ਡਾਕਟਰ ਸਵਾਮੀ ਚੰਦਰ ਮੁਨੀ ਨੇ ਦੱਸਿਆ ਕਿ ਇਲਾਕੇ ਦੀ ਸੁੱਖ ਸ਼ਾਂਤੀ ਲਈ ਕਰਵਾਏ ਗਏ ਇਸ ਗਿਆਨ ਗਿਆਨ ਜੱਗ ਦੌਰਾਨ ਸਵਾਮੀ ਰਾਮਗਿਰ ਹਸਨਪੁਰ ਵਾਲਿਆਂ ਨੇ ਸ਼੍ਰੀਮਦ ਭਾਗਵਤ ਸਪਤਾਹ ਦੀ ਕਥਾ ਕੀਤੀ, ਜਿਸ ਦੇ ਅੱਜ ਭੋਗ ਪਾਏ ਗਏ ਤੇ ਇਸ ਮੌਕੇ ਡਾਕਟਰ ਸਾਹਿਲ ਗੁਪਤਾ ਵੱਲੋਂ ਦੰਦਾਂ ਦੀਆਂ ਬਿਮਾਰੀਆਂ ਸੰਬੰਧੀ ਮੁਫਤ ਜਾਂਚ ਕੈਂਪ ਵੀ ਲਾਇਆ।